Hello everyone, welcome to Excellence Punjabi with Balbir Kaur Chauhan. ਬੱਚਿਓ, ਅੱਜ ਆਪਾਂ ਸ਼ੁਰੂ ਤੋਂ ਪੰਜਾਬੀ ਵਿਆਕਰਨ ਬਾਰੇ ਪੜ੍ਹਾਂਗੇ ਤੇ ਸਮਝਾਂਗੇ। ਜਿਨ੍ਹਾਂ ਬੱਚਿਆਂ ਨੂੰ ਹੁਣ ਚੌਥੀ ਕਲਾਸ ਜਾਂ ਪੰਜਵੀਂ ਕਲਾਸ ਦੇ ਵਿੱਚ ਹੋਏ ਹਨ ਤੇ ਉਹਨਾਂ ਨੂੰ ਹੁਣੇ-ਹੁਣੇ ਪੰਜਾਬੀ ਸ਼ੁਰੂ ਹੋਈ ਹੋਈ ਹੈ, ਤਾਂ ਇਹ ਉਹ ਸਭ ਤੋਂ ਪਹਿਲਾਂ ਪੰਜਾਬੀ ਦੀ, ਪੰਜਾਬੀ ਜਾਂ ਕਿਸੇ ਵੀ ਭਾਸ਼ਾ ਬਾਰੇ ਪਹਿਲਾਂ ਉਸਨੂੰ ਸਮਝਣਾ ਬਹੁਤ ਜ਼ਰੂਰੀ ਹੈ। ਤਾਂ ਅੱਜ ਆਪਾਂ ਪਹਿਲਾਂ ਭਾਸ਼ਾ ਬਾਰੇ ਸਮਝਾਂਗੇ। ਤਾਂ ਕੀ ਹੁੰਦਾ ਹੈ ਕਿ ਭਾਸ਼ਾ ਜਿਹੜੀ ਹੈ, ਭਾਸ਼ਾ ਦੁਆਰਾ ਅਸੀਂ ਜਿਹੜੇ ਆਪਣੇ ਮਨ ਦੇ ਭਾਵ ਨੇ, ਵਿਚਾਰ ਨੇ, ਉਹ ਅਸੀਂ ਬੋਲ ਕੇ ਜਾਂ ਲਿਖ ਕੇ ਦੂਜਿਆਂ ਨਾਲ ਜਿਵੇਂ ਅਸੀਂ ਕੀ ਸਾਂਝਾ ਕਰ ਸਕਦੇ ਹਾਂ। ਇਸੇ ਤਰ੍ਹਾਂ ਤੁਹਾਨੂੰ ਅੱਜ ਕਰਵਾ ਰਹੇ ਹਾਂ ਭਾਸ਼ਾ ਬਾਰੇ ਕਿ ਭਾਸ਼ਾ ਇੱਕ ਅਜਿਹਾ ਸੰਚਾਰ ਸਾਧਨ ਹੈ। ਭਾਸ਼ਾ ਇੱਕ ਅਜਿਹਾ ਸੰਚਾਰ ਸਾਧਨ ਹੈ ਜਿਸ ਰਾਹੀਂ ਅਸੀਂ ਆਪਣੇ ਜਿਸ ਰਾਹੀਂ ਅਸੀਂ ਆਪਣੇ ਮਨ ਦੇ ਭਾਵਾਂ ਅਤੇ ਵਿਚਾਰਾਂ ਨੂੰ ਦੂਸਰਿਆਂ ਨਾਲ ਸਾਂਝਾ ਕਰਦੇ ਹਾਂ। ਹੁਣ ਜਿਹੜੀ ਭਾਸ਼ਾ ਹੀ ਹੈ ਜਿਸ ਰਾਹੀਂ ਅਸੀਂ ਬੋਲ ਕੇ ਜਾਂ ਲਿਖ ਕੇ ਆਪਣੇ ਵਿਚਾਰ ਇੱਕ ਤੋਂ ਦੂਸਰੇ ਜਿਹੜੇ ਇਨਸਾਨ ਨੂੰ ਜਾਂ ਬੰਦੇ ਨੂੰ ਅਸੀਂ ਪਹੁੰਚਾ ਸਕਦੇ ਹਾਂ, ਉਹ ਕਿਸ ਤਰ੍ਹਾਂ ਕਰ ਸਕਦੇ ਹਾਂ? ਬੋਲ ਕੇ ਜਾਂ ਲਿਖ ਕੇ। ਤਾਂ ਇਹ ਭਾਸ਼ਾ ਦੇ ਰਾਹੀਂ ਹੀ ਸੰਭਵ ਹੁੰਦਾ ਹੈ ਕਿ ਅਸੀਂ ਜਿਹੜਾ ਆਪਣਾ ਬੋਲ ਕੇ ਜਾਂ ਲਿਖ ਕੇ ਆਪਣੇ ਜਿਹੜੇ ਵਿਚਾਰ ਨੇ ਉਹ ਇੱਕ ਦੂਜੇ ਤੱਕ ਸਾਂਝੇ ਕਰ ਸਕਦੇ ਹਾਂ। ਤਾਂ ਭਾਸ਼ਾ ਦੇ ਰੂਪ ਕਿੰਨੇ ਨੇ? ਤਾਂ ਹੁਣ ਇਹ ਜਿਹੜੀ ਭਾਸ਼ਾ ਹੈ ਇਹਦੇ ਕਿੰਨੇ ਰੂਪ ਨੇ? ਭਾਸ਼ਾ ਦੇ ਦੋ ਰੂਪ ਨੇ, ਮੌਖਿਕ ਜਾਂ ਬੋਲਚਾਲ ਦੀ ਭਾਸ਼ਾ। ਭਾਸ਼ਾ ਦੇ ਰੂਪ ਕੀ ਨੇ? ਮੌਖਿਕ ਜਾਂ ਬੋਲਚਾਲ ਦੀ ਭਾਸ਼ਾ ਅਤੇ ਇੱਕ ਹੈ ਲਿਖਤੀ ਭਾਸ਼ਾ। ਹੁਣ ਮੌਖਿਕ ਜਾਂ ਮੌਖਿਕ ਕੀ ਹੁੰਦੀ ਹੈ? ਮੂੰਹ ਨਾਲ ਬੋਲਣ ਵਾਲੀ ਭਾਸ਼ਾ। ਜਦੋਂ ਅਸੀਂ ਮੂੰਹ ਦੇ ਨਾਲ ਬੋਲ ਕੇ ਗੱਲ ਕਰਦੇ ਹਾਂ, ਬੋਲ ਚਾਲ ਕੇ ਗੱਲ ਕਰਦੇ ਹਾਂ, ਤਾਂ ਉਹ ਹੁੰਦੀ ਹੈ ਸਾਡੀ ਮੌਖਿਕ ਜਾਂ ਬੋਲਚਾਲ ਦੀ ਭਾਸ਼ਾ ਅਤੇ ਇੱਕ ਦੂਜੀ ਹੁੰਦੀ ਹੈ ਲਿਖਤੀ ਭਾਸ਼ਾ। ਹੁਣ ਆਪਾਂ ਪਹਿਲਾਂ ਕਰਦੇ ਹਾਂ ਮੌਖਿਕ ਭਾਸ਼ਾ ਬਾਰੇ। ਮੌਖਿਕ ਭਾਸ਼ਾ ਦਾ ਕੀ ਹੈ? ਜਦੋਂ ਅਸੀਂ ਆਪਣੇ ਮਨ ਦੇ ਭਾਵਾਂ ਨੂੰ ਬੋਲ ਕੇ ਦੱਸਦੇ ਹਾਂ ਅਤੇ ਦੂਸਰੇ ਉਸ ਨੂੰ ਸੁਣ ਕੇ ਸਮਝਦੇ ਹਨ, ਤਾਂ ਇਸ ਨੂੰ ਮੌਖਿਕ ਭਾਸ਼ਾ ਆਖਦੇ ਹਨ। ਸਾਹਮਣੇ ਦਿੱਤੀ ਤਸਵੀਰ ਵਿੱਚ ਦੋ ਮਨੁੱਖਾਂ ਦੀ ਆਪਸੀ ਗੱਲਬਾਤ ਹੋ ਰਹੀ ਹੈ। ਇਹੋ ਭਾਸ਼ਾ ਦਾ ਮੌਖਿਕ ਰੂਪ ਹੈ। ਤਾਂ ਇਹਦੇ ਵਿੱਚ ਕੀ ਹੋ ਰਿਹਾ ਹੈ ਕਿ ਜਿਹੜੀ ਇਹ ਭਾਸ਼ਾ ਹੈ, ਮੌਖਿਕ ਭਾਸ਼ਾ ਹੈ, ਤਾਂ ਇਹਦੇ ਵਿੱਚ ਜਦੋਂ ਅਸੀਂ ਬੋਲ ਕੇ ਗੱਲ ਕਰ ਰਹੇ ਹਾਂ, ਤਾਂ ਇਹ ਦੋ ਬੰਦੇ ਆਪਸ ਵਿੱਚ ਗੱਲ ਕਰ ਰਹੇ ਨੇ। ਤਾਂ ਇਹ ਦੋ ਬੰਦੇ ਜਦੋਂ ਆਪਸ ਵਿੱਚ ਗੱਲ ਕਰ ਰਹੇ ਨੇ, ਤਾਂ ਇਹ ਕੀ ਕਰ ਰਹੇ ਨੇ? ਇਹ ਮੌਖਿਕ ਭਾਸ਼ਾ ਹੈ। ਇਹ ਆਪਸ ਵਿੱਚ ਗੱਲਬਾਤ ਹੋ ਰਹੀ ਹੈ ਇਹਨਾਂ ਦੀ, ਇਹ ਇੱਕ ਦੂਜੇ ਨਾਲ ਬੋਲ ਕੇ ਗੱਲ ਕਰ ਰਹੇ ਨੇ। ਤਾਂ ਇਸ ਨੂੰ ਕਿਹੜੀ ਭਾਸ਼ਾ ਕਿਹਾ ਜਾਏਗਾ? ਬੋਲ ਚਾਲ ਦੀ ਭਾਸ਼ਾ, ਕਿਉਂਕਿ ਇਹ ਸਿੱਧੀ ਮੂੰਹ ਦੇ ਨਾਲ ਆਪਸ ਵਿੱਚ ਇੱਕ ਦੂਸਰੇ ਨਾਲ ਗੱਲ ਕਰ ਰਹੇ ਨੇ। ਤਾਂ ਇਹ ਹੋ ਗਈ ਮੌਖਿਕ ਭਾਸ਼ਾ। ਅਤੇ ਇੱਕ ਦੂਸਰੇ ਨੂੰ ਆਪਣੀ ਗੱਲਬਾਤ ਦੱਸ ਕੇ ਆਪਣੇ ਜਿਹੜੇ ਵਿਚਾਰ ਨੇ ਇਹ ਸਾਂਝੇ ਕਰ ਰਹੇ ਨੇ। ਤਾਂ ਇਹ ਜਿਹੜੀ ਭਾਸ਼ਾ ਹੈ ਇਹ ਮੌਖਿਕ ਭਾਸ਼ਾ ਹੋ ਗਈ। ਇਸ ਤੋਂ ਅੱਗੇ ਆ ਜਾਂਦੀ ਹੈ ਲਿਖਤੀ ਭਾਸ਼ਾ। ਤਾਂ ਇਸ ਨੂੰ ਆਪਾਂ ਲਿਖਤੀ ਭਾਸ਼ਾ ਕਿੱਦਾਂ ਹੈ? ਲਿਖਤੀ ਭਾਸ਼ਾ ਦੇ ਵਿੱਚ ਜਦੋਂ ਲਿਖਤੀ ਭਾਸ਼ਾ ਕਹਿੰਦੀ ਜਦੋਂ ਅਸੀਂ ਆਪਣੇ ਵਿਚਾਰ ਜਾਂ ਭਾਵ ਲਿਖ ਕੇ ਪ੍ਰਗਟ ਕਰਦੇ ਹਾਂ। ਹੁਣ ਜਦੋਂ ਉਹ ਸੀ ਮੌਖਿਕ ਭਾਸ਼ਾ ਸੀ, ਮੂੰਹ ਨਾਲ ਬੋਲਣ ਵਾਲੀ ਭਾਸ਼ਾ, ਤਾਂ ਉਹ ਮੂੰਹ ਨਾਲ ਬੋਲਣ ਵਾਲੀ ਭਾਸ਼ਾ ਦਾ ਇੱਕ ਰੂਪ ਹੋ ਗਿਆ ਅਤੇ ਦੂਜੀ ਰੂਪ ਹੋ ਗਿਆ ਲਿਖਤੀ ਭਾਸ਼ਾ। ਜਦੋਂ ਅਸੀਂ ਆਪਣੇ ਵਿਚਾਰ ਜਾਂ ਜਿਹੜੇ ਸਾਡੇ ਮਨ ਦੇ ਭਾਵ ਨੇ ਅਸੀਂ ਉਹਨੂੰ ਲਿਖ ਕੇ ਦਿਆਂਗੇ, ਪ੍ਰਗਟ ਕਰਦੇ ਹਨ ਅਤੇ ਦੂਸਰੇ ਉਸ ਨੂੰ ਪੜ੍ਹ ਕੇ ਸਮਝਦੇ ਹਨ, ਤਾਂ ਇਸ ਨੂੰ ਲਿਖਤੀ ਭਾਸ਼ਾ ਕਿਹਾ ਜਾਂਦਾ ਹੈ। ਹੁਣ ਜਦੋਂ ਅਸੀਂ ਆਪਣੇ ਵਿਚਾਰ ਜਿਹੜੇ ਨੇ ਲਿਖ ਕੇ ਦਿਆਂਗੇ, ਇੱਕ ਤਾਂ ਮੂੰਹ ਨਾਲ ਬੋਲਣ ਵਾਲੀ ਭਾਸ਼ਾ ਹੋ ਗਈ ਮੌਖਿਕ ਭਾਸ਼ਾ, ਦੂਜੀ ਕਿਹੜੀ ਭਾਸ਼ਾ ਹੋ ਗਈ? ਭਾਸ਼ਾ ਦਾ ਦੂਜਾ ਰੂਪ ਲਿਖਤੀ ਭਾਸ਼ਾ। ਜਦੋਂ ਅਸੀਂ ਆਪਣੇ ਵਿਚਾਰ ਜਾਂ ਭਾਵ ਲਿਖ ਕੇ ਪ੍ਰਗਟ ਕਰਦੇ ਹਾਂ ਅਤੇ ਦੂਸਰੇ ਉਸ ਨੂੰ ਪੜ੍ਹ ਕੇ ਸਮਝਦੇ ਹਨ, ਤਾਂ ਇਸ ਨੂੰ ਲਿਖਤੀ ਭਾਸ਼ਾ ਕਿਹਾ ਜਾਂਦਾ ਹੈ। ਹੁਣ ਜਿਵੇਂ ਸਾਹਮਣੇ ਇਸ ਤਸਵੀਰ ਦੇ ਵਿੱਚ, ਸਾਹਮਣੇ ਦਿੱਤੀ ਤਸਵੀਰ 'ਚ ਡਾਕਟਰ ਸਾਹਿਬ ਕੁਝ ਲਿਖ ਰਹੇ ਹਨ, ਇਸ ਨੂੰ ਲਿਖਤੀ ਭਾਸ਼ਾ ਕਹਿੰਦੇ। ਹੁਣ ਜਦੋਂ ਇਹ ਡਾਕਟਰ ਦਵਾਈ ਦਾ ਜਿਹੜੀ ਪਰਚੀ ਲਿਖ ਰਿਹਾ ਤਾਂ ਇਹ ਲਿਖ ਕੇ ਦੇ ਰਿਹਾ, ਤਾਂ ਕੈਮਿਸਟ ਕੋਲ ਜਦੋਂ ਜਾਵਾਂਗੇ ਤਾਂ ਉਹ ਇਸ ਭਾਸ਼ਾ ਨੂੰ ਪੜ੍ਹੇਗਾ, ਲਿਖ ਕੇ ਉਹਦੇ ਨਾਲ ਦੀ ਦਵਾਈ ਦੇ ਦੇਗਾ। ਤਾਂ ਇਹ ਕਿਹੜੀ ਭਾਸ਼ਾ ਹੋਗੀ? ਲਿਖਤੀ ਭਾਸ਼ਾ। ਤਾਂ ਇਸ ਤਰ੍ਹਾਂ ਪੰਜਾਬੀ ਜਿਹੜੀ ਆਪਣਾ ਭਾਸ਼ਾ ਕੋਈ ਵੀ ਹੈ, ਉਹਦੇ ਦੋ ਰੂਪ ਨੇ, ਲਿਖਤੀ ਭਾਸ਼ਾ ਅਤੇ ਮੌਖਿਕ ਭਾਸ਼ਾ। ਪਹਿਲਾਂ ਆਪਾਂ ਬੱਚਿਓ ਅੱਜ ਭਾਸ਼ਾ ਬਾਰੇ ਸਮਝਿਆ, ਫਿਰ ਇਸ ਤੋਂ ਅੱਗੇ ਤੁਹਾਨੂੰ ਹੋਰ ਕਰਾਵਾਂਗੇ। ਤਾਂ ਇਸ ਤਰ੍ਹਾਂ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਅਤੇ ਸ਼ੇਅਰ ਕਰਨਾ। Thanks for watching.